ਤੁਸੀਂ ਵੇਖ ਰਹੇ ਹੋ Punjab news 7। ਐਨਆਰਆਈ ਅੰਮ੍ਰਿਤ ਕੌਰ ਵੱਲੋਂ ਆਪਣੇ ਪਿਤਾ ਸਵਰਗਵਾਸੀ ਸੁਰਜੀਤ ਸਿੰਘ ਦੀ ਯਾਦ ਵਿੱਚ ਅਨਾਜ ਮੰਡੀ ਮੋਰਿੰਡਾ ਵਿਖੇ ਵਾਟਰ ਕੂਲਰ ਲਗਾਇਆ। ਇਸ ਦੀ ਜਾਣਕਾਰੀ ਦਿੰਦਿਆਂ ਅੰਮ੍ਰਿਤ ਕੌਰ USA ਨੇ ਦੱਸਿਆ ਕਿ ਉਹਨਾਂ ਦੀ ਪਿਛਲੇ ਲੰਬੇ ਸਮੇਂ ਤੋਂ ਆਪਣੇ ਪਿਤਾ ਸਵਰਗਵਾਸੀ ਸਰਦਾਰ ਸੁਰਜੀਤ ਸਿੰਘ ਦੀ ਯਾਦ ਵਿੱਚ ਗਰੀਬਾਂ ਲਈ ਕੁਝ ਕਰਨ ਦੀ ਚਾਹਤ ਸੀ, ਜਿਸ ਨੂੰ ਮੁੱਖ ਰੱਖਦਿਆਂ ਹੋਏ ਉਹਨਾਂ ਨੇ ਅਨਾਜ ਮੰਡੀ ਮੋਰਿੰਡਾ ਵਿਖੇ ਕੰਮ ਕਰਨ ਵਾਲੇ ਲੇਬਰ ਅਤੇ ਸਬਜ਼ੀ ਮੰਡੀ ਵਿੱਚ ਆਉਣ ਵਾਲੇ ਲੋਕਾਂ ਲਈ ਠੰਡੇ ਪਾਣੀ ਪੀਣ ਦੀ ਸਹੂਲਤ ਦੇ ਮਕਸਦ ਨਾਲ ਇੱਕ ਵਾਟਰ ਕੂਲਰ ਦਾਨ ਕੀਤਾ ਹੈ, ਤਾਂ ਜੋ ਅਨਾਜ ਮੰਡੀ ਅਤੇ ਸਬਜ਼ੀ ਮੰਡੀ ਵਿੱਚ ਕੰਮ ਕਰਨ ਵਾਲੇ ਮਜ਼ਦੂਰ ਅਤੇ ਹੋਰ ਆਉਣ ਜਾਣ ਵਾਲੇ ਲੋਕਾਂ ਲਈ ਵਾਟਰ ਕੂਲਰ ਲਗਾਇਆ ਗਿਆ ਹੈ, ਤਾਂ ਕਿ ਉਹ ਠੰਡਾ ਪਾਣੀ ਪੀ ਕੇ ਆਪਣੀ ਪਿਆਸ ਬੁਝਾ ਸਕਣ। ਇਸ ਮੌਕੇ ਉਹਨਾਂ ਦੇ ਨਾਲ ਉਹਨਾਂ ਦੇ ਮਾਤਾ ਪ੍ਰੀਤਮ ਕੌਰ ਅਤੇ ਭੈਣ ਨਿਰਮਤਾ ਅਤੇ ਭਰਾ ਕਮਲਜੀਤ ਸਿੰਘ ਨਾਲ ਹਾਜ਼ਰ ਸਨ। Punjab news 7 report, Soni ਸਾਗੀ।
ਵਿੱਚ ਠੰਡੇ ਪਾਣੀ ਦਾ ਆਨੰਦ ਮਾਣ ਸਕਣ, ਇੰਨੀ ਗਰਮੀ ਦੇ ਵਿੱਚ ਪਸੀਨੋ ਪਸੀਨਾ ਹੋਏ ਹੁੰਦੇ ਨੇ। ਸੋ ਇਹ ਮੇਰਾ ਪਰਿਵਾਰ ਹੈ, ਮੇਰੇ ਮੰਮੀ ਨੇ, ਸਿਸਟਰ ਹੈ, ਮੇਰਾ ਬ੍ਰਦਰ ਹੈ ਤੇ ਅਸੀਂ ਵੈਸੇ USA ਤੋਂ ਹੈ, ਵਿਜ਼ਿਟ ਕਰ ਰਹੇ, ਪਰ ਮੋਰਿੰਡੇ ਦੇ ਰਹਿਣ ਵਾਲੇ ਆ। ਤੇ ਮੈਂ ਸੋਚਿਆ ਸੀਗਾ ਮਤਲਬ ਕਿ ਸਾਲ 2 ਸਾਲ ਪਹਿਲਾਂ ਕਿ ਆਪਣੇ ਡੈਡੀ ਦੀ ਯਾਦ ਦੇ ਵਿੱਚ ਮੈਂ ਨਾ ਇਹ ਪਾਣੀ ਦਾ ਜਿਹੜਾ ਕੂਲਰ ਹੈਗਾ ਇਹ ਲਗਵਾਉਣਾ, ਇਸ ਕਰਕੇ ਆਈ ਹਾਂ। ਤੇ ਉਹਨਾਂ ਦੀਆਂ ਲੋਕਾਂ ਦੀਆਂ ਮਤਲਬ ਸਾਨੂੰ ਦੁਆ ਵਿੱਚ ਯਾਦ ਰੱਖਣ ਤੇ ਉਹਨਾਂ ਦੀਆਂ ਅਸੀਸਾਂ ਵੀ ਮਿਲ ਸਕਣ। ਸੋ ਇਸ ਕਰਕੇ ਅੱਜ
ਠੀਕ ਹੈ, ਠੀਕ ਹੈ, ਪਿਕ। ਬਾਬਾ, ਖੜੋ, ਖੜੋ, ਖੜੋ।
ਇੱਕ ਮਿੰਟ।
ਇੱਧਰ ਦੇਖੋ, ਸਾਹਮਣੇ ਨਾਲ ਹੋ।
ਇੱਕ ਮਿੰਟ, ਕੋਈ ਨਾ, ਕੋਈ ਗੱਲ ਨਹੀਂ।
ਕੋਈ ਗੱਲ ਹੋ
ਦੇਖਿਆ।
ਆ ਕਿੱਥੇ ਲਾਣਾ?
ਫਿਰ ਕਹਿੰਦੇ ਚਲੋ ਆਪਾਂ ਅਨੰਦਪੁਰ ਸਾਹਿਬ ਜਾ ਆਉਂਦੇ ਹਾਂ।
ਫਾਇਰ ਕਰਦੇ ਜ਼ਿਆਦੇ।
ਕੰਨ ਵਾਲੀ ਮਸ਼ੀਨ।
ਫਿਰ ਚਾਹ ਵੀ ਤਾਂ ਹੀ ਪਿਆ ਮਾੜਾ
ਦੇਰੀ ਦੇਰੀ। ਲੈ ਲਓ ਵੀਰੇ, ਆ ਫੜ ਲਓ ਟੋਪੀ ਵੀ ਤੇ ਪਾਣੀ। ਚੱਲ।
ਦੇਰ ਚੱਕਣੀ ਲੱਗਣੀ ਆ।
ਆ।
ਇੱਧਰ ਨੂੰ ਕਰ ਦੇ ਥੋੜਾ ਜਿਹਾ ਨੂੰ।
ਇਹ ਦਿਖਾਈ ਪੂਰਾ ਆਪਣਾ ਇਹ ਨਾ ਬੈਠ ਕੇ ਸਾਰਾ ਪਰਿਵਾਰ ਲਗਾ ਕੇ ਗਿਆ ਹੈ।
ਜਾ ਕੇ ਵਿੱਚ ਬਦਲੇ।
ਵਧੀਆ ਠੀਕ ਹੋ ਜੂਗਾ, ਕੋਈ ਗੱਲ ਨਹੀਂ। ਉਹ ਫਿਰ
ਸਿੱਧਾ ਕਰ ਦੋ।
ਬਾਅਦ ਚ ਰੱਖੋ ਜੀ, ਪਹਿਲਾਂ ਪਲੱਗ ਕਰ ਦਿੱਤਾ।
ਬਸ ਥੱਲੇ ਇੱਧਰਲੀ।
ਬਸ ਫੜਾਣਾ ਗਿਆ ਸੀ ਫੋਨ। ਬਸ ਠੀਕ ਆ, ਸਿੱਧਾ ਕਰ ਦੇਣਾ ਬਸ ਮੈਂ।
ਲੱਡੂ ਲੈ।
ਆ ਗਿਆ ਪਾਣੀ।
ਚਲਾਓ ਜੀ।
ਇੱਥੇ ਇੰਨੀ ਚੀਜ਼ ਉੱਪਰ ਰੱਖ ਦੇ ਡਲਾ ਯਾਰ।
ਲਾ
ਬਾਅਦ ਚ ਰੱਖ ਦੇ, ਪਹਿਲਾਂ ਕਰ ਲੈਣ ਦੇ। ਥੱਲੇ ਨੂੰ ਵਿੱਚ ਨੂੰ ਚੱਲ ਪਿਆ, ਚੱਲ ਪਿਆ ਉਹ।
ਥੱਲੇ।
ਠੀਕ ਹੈ ਜੀ, ਠੰਡਾ ਠੰਡਾ ਪਾਣੀ। ਇਹਨਾਂ ਦਿਨਾਂ 'ਚ ਖਾਸ ਜ਼ਰੂਰਤ ਹੁੰਦੀ ਹੈ ਠੰਡੇ ਪਾਣੀ ਦੀ।
ਹਾਂਜੀ।
ਜੂਨ, ਜੁਲਾਈ, ਅਗਸਤ ਤੱਕ ਚੱਲਦਾ।
ਠੀਕ ਹੈ ਜੀ।
ਹਾਲੇ ਮੈਨੂੰ ਲੱਗਦਾ ਟਾਈਮ।
ਇਹ ਉੱਪਰ ਰੱਖ ਦਿਓ।
ਥੱਲੇ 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 ਉੱਤੇ ਰੱਖ।
ਕਿੱਥੇ ਰੱਖੀਏ? ਨੀਚੇ ਰੱਖ ਦਈਏ?
ਭਾਈ, ਉੱਪਰ ਤਾਂ ਕੀੜੀ ਲੱਗ ਜਾਣੀ।
ਹਾਂਜੀ, ਹਾਂ ਇਹ।
ਚਲੋ ਤਾਂ ਜਾਨਵਰ ਨੂੰ ਪਾ ਦਿਓ ਚੱਕ ਕੇ, ਕੋਈ ਨੀ।
ਉਹਦਾ ਜਾਨਵਰ ਨੂੰ ਪਾ ਦੋਗੇ ਉੱਪਰ ਆਪਾਂ ਛੱਡ।
ਠੀਕ ਹੈ ਜੀ।
ਕੋਈ ਨੀ, ਵੜ ਦੋ।
ਠੀਕ ਹੈ ਜੀ।
ਇੱਧਰ ਲਓ ਜੀ ਮਾਤਾ ਜੀ ਨੂੰ।
ਹਾਂਜੀ।
ਮਾਤਾ ਜੀ ਨੂੰ।
ਆਸ ਨਹੀਂ ਕੀਤੀ।
ਕਰਤੀ ਜੀ ਉਹ ਬਸ।
ਕੋਈ ਗੱਲ ਨਹੀਂ। ਹਾਂ, ਇਹ ਗੱਲ ਵੀ ਠੀਕ ਹੈ, ਕਰ ਲਈ। ਕੀ ਹੋ ਗਿਆ?
ਉਧਰ ਜੀ।
ਸਾਰਾ ਕੁਝ ਠੀਕ ਹੋ ਗਿਆ। ਤੇ ਇਹਦੇ ਵਿੱਚ ਪਾ ਦਿਓ। ਜੱਗੀ ਆ। ਨਾਲੇ ਪਾਣੀ ਪੀਓ, ਖੁਸ਼ ਰਹੋ।
ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ।
ਬਹੁਤ ਵਧੀਆ ਥਾਂ ਲੱਗ ਗਿਆ।
ਪਾਣੀ ਪੀਓ, ਪਾਣੀ ਪੀਓ।
ਮੱਛਰ ਹੋ ਗਿਆ ਨਾ।
ਇੱਧਰ ਨੂੰ ਆਏ ਹੋ ਜਾ ਪੁੱਤ, ਐ ਦਿਖਾਓ ਇੱਧਰ ਨੂੰ, ਇੱਧਰ ਦੇਖੋ।
ਪੀਓ ਪਾਣੀ, ਰਾਜ ਰਾਜ ਪੀਓ,
ਕੋਈ ਨਹੀਂ, ਪੀਓ ਪੀਓ ਪਾਣੀ।
ਠੰਡਾ ਠੰਡਾ ਪਾਣੀ।
ਨਹਾਇਆ ਵੀ ਕਰੋ ਠੰਡੇ ਪਾਣੀ।
ਆ ਦੇਖੋ ਪੁੱਤ, ਇੱਧਰ ਨੂੰ ਪਾਣੀ ਪੀ ਲਓ।
ਨਹਾਉਣ ਵਾਸਤੇ ਟਿਊਬਵੈੱਲ। ठंडा ठंडा पानी है अभी। ठंडा हो गया, अच्छा लगा
ਹੁਣ ਠੀਕ ਆਉਂਦਾ ਪਾਣੀ ਪੁੱਤ?
है? गिलास चाहिए? ये पी लेना, फिर तुम ले लेना।
ਗਲਾਸ ਮੁੱਕ ਜਾਣਗੇ, ਰੱਖ ਵੀ ਜਾਂਦੇ ਅਸੀਂ ਟੋਪ ਦਾ, ਉਹਨੇ ਮੁੱਕ ਹੀ ਜਾਣਾ।
है
ਅਸੀਂ ਟੋਪ ਦਾ ਰੱਖ ਵੀ ਜਾਂਦੇ ਲੈ ਕੇ ਦੋ ਦੋ।
गिलास? हाँ।
ਆ ਵੀ ਆ ਗਿਆ, ਚਲੋ ਸਟਿੱਕਰ ਲਗਾ ਦਿੰਨੇ ਆਪਾਂ।
ਨਹੀਂ, ਅਜੇ ਨਹੀਂ ਰਾਤ ਨੂੰ ਬਹਿਣਾ।
ਨਾਲ ਉਹ ਤਾਂ ਨਹੀਂ ਲਿਖਿਆ ਸੁਰਜੀਤ ਸਿੰਘ ਧਨੋਆ? ਲਿਖਿਆ।
ਤੁਸੀਂ ਥੋੜੇ ਜਿਹੇ ਰੱਖ ਜਾਂਦੇ ਅਸੀਂ ਦੋ ਚਾਰ ਦਿਨ।
ਲਓ ਜੀ,
ਨਾ ਕਿੱਥੋਂ ਹੁਣ ਇਸ ਟਾਈਮ ਦੇ ਨਾ ਪੈਸੇ ਦੇ ਦੇਣਾ, ਲਿਆ ਕੇ ਲਾ
ਪੈਸੇ ਦੇ ਨਹੀਂ, ਆਪ ਹੀ ਲੈ ਆਉਣੀ। ਮੱਛਰ ਬਹੁਤ ਆ ਇੱਧਰ, ਮੱਛਰ ਬਹੁਤ।
ਤੁਰਿਓ।
Thank you. ਉਹ ਬਲਕਿ ਆਉਣਾ ਚਾਹੁੰਦੀ ਸੀ, ਉਹਨੂੰ ਬੁਲਾ ਲਿਆ। ਉਹ ਜੱਗੀ ਗੱਡੀ ਅੱਗੇ ਕਰ ਲੈ, ਜਾ ਲਿਆ ਗੱਡੀ ਅੱਗੇ ਕਰ। ਹਾਂਜੀ, ਮੈਂ ਅੰਮ੍ਰਿਤ ਕੌਰ, ਮੋਰਿੰਡੇ ਦੇ ਹੀ ਵਸਨੀਕ ਹੈ, ਵੈਸੇ ਮੋਰਿੰਡੇ ਦੇ ਰਹਿਣ ਵਾਲੇ ਹੈ, ਪਰ ਹੁਣ ਅਸੀਂ USA ਰਹਿੰਦੇ ਹਾਂ ਅਤੇ ਉੱਥੋਂ ਹੀ ਆਏ ਹੋਏ ਆ ਅਮਰੀਕਾ ਤੋਂ।
ਮੈਂ ਤੇ ਡਰ ਗਈ ਹਾਂ ਕਾਰ ਤੇ, ਮੈਂ ਤੇ ਕਾਰ ਤੇ ਖੜ ਗਈ ਹਾਂ। ਉੱਧਰ ਧੁੱਪ ਹੀ ਨਹੀਂ, ਸ਼ੀਸ਼ਾ ਵੀ ਖੁੱਲ੍ਹਾ ਸੀ।
ਇਹ ਮੈਂ ਸੋਚਿਆ ਸੀ ਆਪਣੇ ਡੈਡੀ ਦੀ, ਸਰਦਾਰ ਸੁਰਜੀਤ ਸਿੰਘ ਧਨੋਆ ਦੀ ਯਾਦ ਦੇ ਵਿੱਚ, ਲੇਟ ਸਰਦਾਰ ਸੁਰਜੀਤ ਸਿੰਘ ਧਨੋਆ ਮੇਰੇ ਫਾਦਰ ਸਨ, ਉਹਨਾਂ ਦੀ ਯਾਦ ਦੇ ਵਿੱਚ ਕਿ ਮੈਂ ਗਰਮੀਆਂ ਦੇ ਵਿੱਚ ਕੂਲਰ ਲਵਾਉਣਾ ਕਿਤੇ, ਅਤੇ ਫਿਰ ਮੈਨੂੰ ਇਹ ਜਗ੍ਹਾ ਬਿਲਕੁਲ ਠੀਕ ਲੱਗੀ ਕਿ ਜਿੱਥੇ ਮੈਂ ਲਗਵਾ ਸਕਦੀ ਹਾਂ। ਇੱਥੇ ਮਜ਼ਦੂਰ ਵਗੈਰਾ ਪੱਲੇਦਾਰ ਗਰਮੀਆਂ ਦੇ ਵਿੱਚ ਪਸੀਨੋ ਪਸੀਨਾ ਹੋਏ ਰਹਿੰਦੇ ਨੇ ਅਤੇ ਕਿ ਮੈਂ ਇੱਥੇ ਲਗਵਾ ਸਕਾਂ। ਵੈਸੇ ਕਿਉਂਕਿ ਮੇਰੇ ਫਾਦਰ ਵੀ ਜਿਹੜੇ ਨੇ ਉਹ ਗਰੀਬਾਂ ਲਈ ਬਹੁਤ ਸੋਚਦੇ ਸੀਗੇ, ਸੋ ਮੈਂ ਇਸ ਕਰਕੇ ਇਹ ਜਗ੍ਹਾ ਚੂਜ਼ ਕੀਤੀ ਆ ਅਤੇ ਅੱਜ ਮੇਰੀ ਇਹ ਮਤਲਬ ਗੱਲ ਪੂਰੀ ਹੋ ਗਈ ਹੈ ਅਤੇ ਮੈਂ ਲਵਾਉਣਾ ਚਾਹੁੰਦੀ ਸੀ ਅਤੇ ਮੈਂ ਲਵਾ ਦਿੱਤਾ। ਉਮੀਦ ਕਰਦੀ ਹਾਂ ਕਿ ਉਹਨਾਂ ਦੀ ਥੋੜ੍ਹੀ ਬਹੁਤੀ ਜਿਹੜੀ ਗਰਮੀ ਤੋਂ ਉਹਨਾਂ ਨੂੰ ਰਾਹਤ ਮਿਲੇਗੀ ਇਹ ਠੰਡਾ ਪਾਣੀ ਪੀ ਕੇ। ਠੀਕ ਹੈ ਜੀ, thank you.
ਮਾਤਾ ਜੀ ਸਾਹਮਣੇ ਦੇਖਣਾ।
ਨਾ ਬਿੱਲੀ ਦਾ ਹੋਇਆ,
ਉਹ ਤਾਂ
ਬਸ ਬਸ ਬਸ, ਖੜੋ ਖੜੋ ਖੜੋ, ਇੱਧਰ ਇੱਧਰ ਦੇਖੋ,
ਇੱਕ ਮਿੰਟ,
ਖੜੇ ਰਹੋ,
ਨਾ ਬਿੱਲੀ ਦਾ।
ਇੱਧਰ ਦੇਖੋ, ਸਾਹਮਣੇ ਨਾਲ ਹੋ ਤੁਸੀਂ
ਉਹ ਖੜੇ ਰਹੋ, ਕੁਛ ਨਹੀਂ ਫਰਕ ਪੈਂਦਾ, ਉਹ ਖੜੇ ਰਹੋ।
ਇੱਧਰ ਦੇਖੋ, ਸਾਹਮਣੇ ਦੇਖਣਾ ਜੀ, ਕੋਈ ਗੱਲ ਹੋ ਗਿਆ।
ਇੱਕ ਮਿੰਟ, ਕੋਈ ਨਾ, ਕੋਈ ਗੱਲ ਨਹੀਂ।